ਯੈਸਟਰਡੇ ਮਾਰਨਿੰਗ, ਯਾਨੀ ਕਿ 3 ਜੂਨ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਜਿਹਦੇ ਵਿੱਚ ਕਿ ਕੰਪਲੇਨੈਂਟ ਨੇ ਸਾਨੂੰ ਦੱਸਿਆ ਕਿ ਇੱਕ ਐਕਿਊਜ਼ਡ ਉਹਨਾਂ ਦੇ ਘਰ ਆਇਆ ਟਾਂਗਾ ਰੋਡ ਗ੍ਰੀਨ ਐਵਨਿਊ ਦੇ ਅੰਡਰ, ਤੇ ਉੱਥੇ ਆ ਕੇ ਉਹਨਾਂ ਤੋਂ ਕੁਝ ਪੈਸੇ ਐਕਸਟੋਰਟ ਕਰਕੇ ਉਹਨਾਂ ਦੇ ਘਰੋਂ ਲੈ ਗਿਆ ਤੇ ਉਹਨਾਂ ਕੋਲੋਂ ਭੱਜਣ ਦੇ ਵਿੱਚ ਕਾਮਯਾਬ ਹੋਇਆ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ we got a good success in this, ਤੇ under the guidance of Honourable CP Amritsar, police station Civil Line ਦੇ SHO ਸਾਹਿਬ ਨੇ ਬੜਾ ਵਧੀਆ ਕੰਮ ਕਰਦੇ ਹੋਏ ਇਹਨੂੰ within few hours, like late night ਦੇ ਵਿੱਚ ਹੀ ਇਸ ਨੂੰ ਅਸੀਂ ਐਪਰੀਹੈਂਡ ਕਰ ਲਿਆ ਬੰਦੇ ਨੂੰ ਤੇ ਇਹਦੇ ਤੇ ਅਰੈਸਟ ਇਫੈਕਟ ਕੀਤੀ। ਤੇ ਇਹਦੇ ਤੋਂ ਜਿਹੜਾ ਵੀ ਸਟੋਲਨ ਮਨੀ ਸੀਗੀ, ਜਿਹੜੀ ਉੱਥੋਂ ਦੀ ਇਹ ਲੈ ਕੇ ਗਿਆ ਸੀ ਪੈਸੇ, ਉਹ ਵੀ ਬਰਾਮਦ ਕੀਤੇ ਗਏ ਕੁਝ ਅਮਾਉਂਟ ਉਹਦੇ ਚੋਂ। ਤੇ ਜਿਹੜੀ ਬਾਕੀ ਦੀ ਫਾਰਵਰਡ ਲਿੰਕੇਜਸ ਤੇ ਬੈਕਵਰਡ ਲਿੰਕੇਜਸ ਹੈਗੀਆਂ, ਉਹ ਅਸੀਂ ਹਲੇ ਇਨਵੈਸਟੀਗੇਟ ਕਰ ਰਹੇ ਹਾਂ। ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ we are here to maintain peace and stability and law and order situation ਦੇ ਅਸੀਂ ਬਣਾਉਣ ਦੇ ਵਿੱਚ ਵਚਨਬੱਧ ਹਾਂ। Thank you. Yesterday morning, ਯਾਨੀ ਕਿ 3 ਜੂਨ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਸੀ, ਜਿਹਦੇ ਵਿੱਚ ਕਿ